ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਹਰ ਜਗ੍ਹਾ, ਹਰ ਘਰ ਦੇ ਵਿੱਚ ਆਮ ਹੀ ਇਹ ਦਰਖਤ ਤੁਹਾਨੂੰ ਮਿਲ ਜਾਂਦਾ ਸੀ ਦੇਖਣ ਨੂੰ। ਇਹਦਾ ਨਾਂ ਹੈ ਜੀ ਦੇਸੀ ਕਿੱਕਰ। ਇਹਦੇ ਜਿਹੜੇ ਫਲ ਲੱਗੇ ਹੋਏ ਨੇ, ਉਹਨੂੰ ਕਹਿੰਦੇ ਨੇ ਤੁੱਕਾ। ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਹੁੰਦੇ ਆ ਕਿ ਚੱਲ ਗਿਆ ਤੀਰ ਆ ਤੇ ਨਹੀਂ ਤੁੱਕਾ ਤਾਂ ਹੈ ਹੀ। ਅਗਰ ਤੁਹਾਨੂੰ ਇਸ ਦੇ ਚੱਲਣ ਦਾ ਪਤਾ ਲੱਗ ਜੇ ਕਿ ਇਸ ਤੁੱਕੇ ਦੇ ਜਿਹੜੇ ਗੁਣ ਨੇ, ਉਹ ਕਿੰਨੇ ਕੀਮਤੀ ਗੁਣ ਨੇ, ਤੇ ਫਿਰ ਤੁਸੀਂ ਆਪੇ ਹੀ ਕਹੋਗੇ, ਇਹ ਤਾਂ ਜੀ ਚੱਲ ਗਿਆ, ਇਹ ਤਾਂ ਤੀਰ ਆ, ਤੁੱਕਾ ਨਹੀਂ। ਅਗਰ ਤੁਸੀਂ ਇੱਕ ਵਾਰੀ ਇਸ ਨੂੰ ਜਿੱਥੇ ਵੀ ਦੇਖੋ, ਇਹਦੇ ਤੁੱਕਿਆਂ ਨੂੰ ਤੁਸੀਂ ਧਿਆਨ ਨਾਲ ਵੇਖ ਕੇ ਚੁਗ ਲਵੋ, ਤੋੜ ਲਵੋ ਜਾਂ ਝਾੜ ਲਵੋ ਜਾਂ ਚੁੱਕ ਲਵੋ। ਕਿਤੇ ਵੀ ਤੁਹਾਨੂੰ ਇਹਦੇ ਤੁੱਕੇ ਮਿਲਦੇ ਨੇ ਤਾਂ ਤੁਸੀਂ ਇਹਨਾਂ ਨੂੰ ਸੁਕਾ ਕੇ, ਛਾਵੇਂ ਸੁਕਾ ਕੇ ਇਹਦਾ ਪਾਊਡਰ ਬਣਾ ਲਵੋ ਜੀ। ਸਵੇਰੇ ਜਾਂ ਸ਼ਾਮ ਨੂੰ ਦੋਨੋਂ ਟਾਈਮ ਅੱਧਾ ਅੱਧਾ ਚਮਚਾ ਤੁਸੀਂ ਕੋਸੇ ਤਾਜ਼ੇ ਪਾਣੀ ਦੇ ਨਾਲ ਲੈਣਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਬਦਲ ਜਾਏਗੀ ਜੀ। ਜੇ ਇਹਦਾ ਤੁਸੀਂ ਅਚਾਰ ਪਾਉਣਾ ਚਾਹੇ ਤਾਂ ਤੁਸੀਂ ਅਚਾਰ ਵੀ ਪਾ ਸਕਦੇ ਆ। ਇਸ ਦੇ ਫਾਇਦੇ ਗੈਸ, ਤੇਜ਼ਾਬ, ਗਠੀਆ, ਕਬਜ਼, ਗਰਮੀ ਲਈ, ਗੋਡਿਆਂ ਦੇ ਦਰਦਾਂ, ਜੋੜਾਂ ਲਈ ਤਾਂ ਇੰਨਾ ਕੀਮਤੀ ਹੈ ਜੀ। ਇਹ ਤੀਰ ਆ ਤੀਰ, ਤੁੱਕਾ ਤਾਂ ਇਹਦਾ ਨਾਂ ਹੀ ਆ। ਪੂਰਾ ਅਜਮਾ ਕੇ। ਵਧੇਰੇ ਜਾਣਕਾਰੀ ਲਈ 9888206575।